ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਏ ਹਾਏ ਨੀ, ਜੇ ਮੈਂ ਸਮਾਣੇ ਤੋਂ ਆਉਂਦੀ, ਮੇਰੀ ਸੱਸ ਕਿੱਥੇ ਮਰਜੀ ਹੁੰਦੀ ਨੀ, ਭੱਜੀ ਆਉਂਦੀ ਤੇ ਅੱਜ ਕਿਉਂ ਨੀ ਤੂੰ ਉੱਠਦੀ?
ਅਸੀਂ ਨਰੇਗਾ ਦਾ ਕੰਮ ਕਰਦੇ ਹਾਂ।
ਅੱਛਾ, ਕਿੰਨੇ ਕੁ ਦਿਨਾਂ ਤੋਂ ਕੰਮ ਕਰਦੇ ਹੋ?
ਇਹ ਅੱਜ ਪੰਜਵਾਂ ਦਿਨ ਸੀ ਸਰ।
ਅੱਛਾ।
ਤੇ ਟ੍ਰੇਨਾਂ ਦੋਨੇ ਇਕੱਠੀਆਂ ਆ ਗਈਆਂ। ਇਹ ਜਾਣੀ ਕਿ ਘਬਰਾ ਗਏ, ਸਾਨੂੰ ਪਤਾ ਨਹੀਂ ਇੱਕਦਮ ਲੱਗਿਆ ਵੀ ਇਹ ਘਬਰਾ ਗਏ ਇੱਕਦਮ।
ਇਹ ਉਰੇ ਇਕੱਲੇ ਸੀ ਜਦੋਂ ਹਾਦਸਾ ਹੋਇਆ?
ਨਹੀਂ ਜੀ, ਅਸੀਂ ਥੋੜੇ ਫਰਕ ਨਾਲ ਬੈਠੇ ਆ ਸਾਰੇ, ਆਪਦੇ ਆਪਦੇ ਕੰਮਾਂ ਤੇ ਸੀ ਸਾਰੇ ਅਸੀਂ। ਇਹ ਜਾਣੀ ਕਿ ਡਰ ਕੇ ਘਬਰਾ ਕੇ ਉਤਰਨ ਲੱਗੇ, ਜਾਣੀ ਕਿ ਉਤਰਿਆ ਨਹੀਂ ਗਿਆ ਇਹਨਾਂ ਤੋਂ।
ਨਹੀਂ, ਪੈਰ ਪੂਰ ਸਲਿੱਪ ਹੋ ਗਿਆ ਜਾਂ?
ਨਹੀਂ ਜੀ, ਖੜੇ ਸੀ, ਉਤਰਨ ਲੱਗੇ ਸੀ ਜੀ, ਫੇਟ ਮਾਰ ਗਈ ਜੀ ਟ੍ਰੇਨ।
ਆ ਵੱਟੇ ਮੁੱਟਿਆਂ ਕੋਲੇ?
ਹਾਂਜੀ, ਵੱਟੇ ਦੇ ਉੱਪਰ ਹੀ ਸੀ।
ਅੱਛਾ, ਕਿੰਨੀ ਕੁ ਉਮਰ ਸੀ ਜੀ ਇਹਨਾਂ ਦੀ?
ਇਹਨਾਂ ਦੀ ਹੋਣੀ ਆ ਜੀ 50-60 ਕੁ ਸਾਲ ਹੋਣੀ ਆ ਜੀ।
ਹਾਂ, ਇਹ ਕਿਸ ਤਰ੍ਹਾਂ ਦਾ ਪਰਿਵਾਰ ਹੈ ਜੀ ਇਹ?
ਸਰ, ਗਰੀਬ ਪਰਿਵਾਰ ਹੈ ਇਹ, ਇਹਨਾਂ ਨੂੰ ਮਦਦ ਕੀਤੀ ਜਾਵੇ ਪੈਸੇ ਧੇਲੇ ਵੱਲੋਂ ਵੀ, ਹੋਰ ਪਾਸਿਓਂ ਵੀ ਮੁਆਵਜ਼ਾ ਮਿਲਣਾ ਚਾਹੀਦਾ ਸਰ ਇਹਨਾਂ ਨੂੰ। ਜੇ ਗਰੀਬ ਆ ਸਰ, ਇੱਥੇ ਤਾਂਹੀਓ ਕੰਮ ਕਰਨ ਆਉਂਦੇ ਆ, ਪਰ ਸਾਨੂੰ ਕੋਈ ਮਦਦ ਨਹੀਂ ਦਿੱਤੀ ਜਾਂਦੀ। ਇਹਨਾਂ ਦੇ ਤਿੰਨ ਬੇਟੇ ਨੇ, ਇੱਕ ਘਰ ਤੇ ਨੇ। ਰੋਟੀ ਜਾਣੀ ਕਿ ਇਹ ਕੰਮ ਕੁਮ ਕਰਦੇ ਆ ਜੀ, ਉਹ ਬੱਚੇ ਅਲੱਗ ਨੇ। ਉਹ ਦੋਏ ਜੀ ਜਾਣੀ ਕਿ ਇਕੱਠੇ ਰੋਟੀ ਪਾਣੀ ਖਾਂਦੇ ਸੀਗੇ।
ਇਹ ਅਲੱਗ ਸੀ ਜੀ ਪਰਿਵਾਰ?
ਹਾਂਜੀ, ਇਹ ਅਲੱਗ ਨੇ।
ਅੱਛਾ।
ਪੋਤੇ ਨੇ ਜੀ। ਤਾਂ ਅਸੀਂ ਸਰ ਮੰਗ ਕਰਦੇ ਹਾਂ ਬਸ ਇਹਨਾਂ ਦੀ ਮਦਦ ਕੀਤੀ ਜਾਵੇ ਪੈਸੇ ਧੇਲੇ ਵੱਲੋਂ।
ਅਸੀਂ ਜੀ ਮਨਰੇਗਾ 'ਚ ਪਿਛਲੇ 2 ਹਫ਼ਤਿਆਂ ਤੋਂ ਕੰਮ ਕਰ ਰਹੇ ਹਾਂ ਜੀ।
ਅੱਛਾ ਜੀ।
ਹਮ ਆਪਣੇ ਦੋਨੋਂ ਟ੍ਰੇਨਾਂ ਇਕੱਠੀਆਂ ਆਈਆਂ ਨੇ ਜੀ, ਸਪੀਡ ਜ਼ਿਆਦਾ ਤੀ ਟ੍ਰੇਨਾਂ ਦੀ, ਅਸੀਂ ਦੂਰ ਦੂਰ ਜ਼ਿਆਦੇ ਬੈਠੇ ਹੋਏ ਤੇ ਜੀ।
ਘੱਟੋ ਘੱਟ 34 ਬੰਦੇ ਆ ਜੀ ਅਸੀਂ, 18-19 ਬਾਲਿਆਂ 'ਚ ਬਿਠਾਏ ਹੋਏ ਤੇ ਜੀ। ਉਹਦੇ ਵਿੱਚੋਂ ਜਦ ਦੋਨੇ ਪਾਸੋਂ ਟ੍ਰੇਨਾਂ ਆਈਆਂ, ਹਾਕਾਂ ਮਾਰੀਆਂ ਇੱਕ ਦੂਜੇ ਨੂੰ, ਇਹ ਉਲਝ ਗਈ। ਉਲਝ ਕੇ ਜਦ ਲੱਗੀ ਟੱਪਣ, ਟ੍ਰੇਨ ਤੋਂ ਕ੍ਰਾਸ ਕਰ ਗਈ ਤੀ, ਥੋੜਾ ਜਿਹਾ ਫਰਕ ਰਹਿ ਗਿਆ ਤੀ, ਵਾ ਉਤਰਨੇ ਲੱਗੀ ਆ। ਇਹਦੇ ਆ ਸਾਈਡ ਤੇ ਉਹਦੀ ਟ੍ਰੇਨ ਦੀ ਪੌੜੀ ਲੱਗਣ ਦੇ ਕਾਰਨ ਇਹ ਗਿਰ ਕੇ, ਜਦੇ ਗਿਰ ਕੇ ਦਾ ਮਣਕਾ ਟੁੱਟ ਗਿਆ ਜੀ। ਬਾਹਰੇ ਮਾਰੇ ਨੇ ਜੀ ਚੱਕ ਕੇ।
ਅੱਛਾ।
ਬਾਹਰਲੀ ਸਾਈਡ ਸੱਟੇ ਨੇ ਜੀ।
ਅੱਛਾ, ਕਿੱਧਰਲੀ ਸਾਈਡ ਮਾਰੇ ਸੀ?
ਇਹ ਆਪਣੇ ਆਹ ਜੀ ਦੇਖ ਲਓ, ਚੜ੍ਹਦਾ ਵਾਲਾ ਪਾਸੇ ਹੀ ਵੱਜਦਾ ਜੀ ਇਹ। ਇਹ ਪਾਸੇ ਖੱਬੇ ਪਾਸੇ ਜੀ ਜਾਂਦੇ ਨੂੰ। ਨਾ ਪਟਿਆਲੇ ਤੋਂ ਟ੍ਰੇਨ ਆ ਰਹੀ ਸੀ, ਇੱਕ ਨਾਭੇ ਤੋਂ ਆ ਰਹੀ ਸੀ। ਜਿਹੜੀ ਪਟਿਆਲੇ ਤੋਂ ਆ ਰਹੀ ਸੀ, ਉਹ ਟ੍ਰੇਨ ਨੇ ਸੱਟੇ ਨੇ ਜੀ।
ਇਹ ਜਿਹੜਾ ਕਿ ਹਾਦਸਾ ਜਿਹੜਾ ਵਾਪਰਿਆ, ਕੋਈ ਹਾਦਸਾ ਅੱਜ ਪਹਿਲਾ ਹਾਦਸਾ ਨਹੀਂ ਹੈਗਾ। ਇੱਥੇ ਪਹਿਲਾਂ ਵੀ ਨਾਭੇ ਦੇ ਵਿੱਚ ਤੁੰਗਾ ਤੇ ਹਿੰਮਤਪੁਰੇ ਪਿੰਡ ਦੇ ਵਿੱਚ ਦੋ ਬੀਬੀਆਂ ਦੀ ਡੈਥ ਹੋਈ ਆ ਤੇ ਸੁਨਾਮ ਦੇ ਵਿੱਚ ਵੀ ਹੋਈ ਆ, ਜਗ੍ਹਾ ਰਾਮ ਤੀਰਥ ਪਿੰਡ ਸਾਬੋ ਤਲਵੰਡੀ ਉੱਥੇ ਵੀ ਹੋਈ ਆ, ਇੱਕ ਆਪਣਾ ਮੋਰਿੰਡੇ ਦੇ ਵਿੱਚ ਵੀ ਹੋਈ ਆ। ਬਹੁਤ ਸਾਰੀਆਂ ਹਾਦਸੇ ਨੇ ਜਿਹੜੇ 200-250 ਹਾਦਸਾ ਜਿਹੜਾ ਹੋ ਚੁੱਕਿਆ ਇਸ ਤਰ੍ਹਾਂ। ਕੋਈ ਇਹ ਪਹਿਲਾ ਹਾਦਸਾ ਨਹੀਂ। ਇਹ ਹਾਦਸਾ ਹੋਣ ਦਾ ਕਾਰਨ ਸਭ ਤੋਂ ਵੱਡਾ ਕਿ ਪ੍ਰਸ਼ਾਸਨ ਦੀਆਂ ਨਲਾਇਕੀਆਂ ਨੇ, ਜਿਵੇਂ ਕਾਨੂੰਨ ਬਣਿਆ ਹੋਇਆ ਉਸ ਤਰ੍ਹਾਂ ਕਾਨੂੰਨ ਮੁਤਾਬਕ ਲਾਗੂ ਨਹੀਂ ਕੀਤਾ ਗਿਆ। ਜੋ ਪੁਖਤਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਚਾਹੀਦੇ ਨੇ ਵਰਕਰਾਂ ਲਈ, ਉਹ ਹੈ ਨਹੀਂ। ਅਸੀਂ ਕਦੇ ਵੀ ਕਿਤੇ ਵੀ ਸੜਕ ਤੇ ਕੰਮ ਕਰਦੇ ਹਾਂ, ਚਾਹੇ ਅਸੀਂ ਲੱਕੜ ਵੱਢਣ ਦਾ ਕਰਦੇ ਹਾਂ, ਚਾਹੇ ਅਸੀਂ ਕੋਈ ਰੋਡ ਬਣਾਉਣ ਦਾ ਕਰਦੇ ਹਾਂ, ਤਾਂ ਉੱਥੇ ਸਰਕਾਰ ਦੇ ਪੁਖਤਾ ਪ੍ਰਬੰਧ ਹੁੰਦੇ ਨੇ, ਦੋਵੇਂ ਪਾਸੇ ਟਰੈਕ ਬੰਦ ਕੀਤੇ ਹੁੰਦੇ ਨੇ ਵੀ ਇੰਨੇ ਕੰਮ ਚੱਲ ਰਿਹਾ, ਉੱਥੇ ਗੱਡੀਆਂ ਹੌਲੀਆਂ ਹੋ ਕੇ ਲੰਘਣ। ਤੇ ਇੱਥੇ ਕੋਈ ਨਾ ਵਾਇਰਲੈਸ ਮੈਨ ਆ ਦਾ ਉਧਰੋਂ ਵੀ ਦੱਸ ਸਕੇ ਵੀ ਟ੍ਰੇਨ ਆ ਗਈ, ਨਾ ਕੋਈ ਇੱਧਰ ਵਾਇਰਲੈਸ ਮੈਨ ਆ ਕੋਈ ਵੀ ਦੱਸ ਸਕੇ ਵੀ ਟ੍ਰੇਨ ਆ ਗਈ। ਤੇ ਇਸ ਜਗ੍ਹਾ ਦੇ ਉੱਤੇ ਟ੍ਰੇਨਾਂ ਦੋਨੋਂ ਪਾਸੋਂ ਆਉਣ ਕਾਰਨ ਕਿ ਵਰਕਰ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਮੈਂ ਕਿੱਧਰ ਨੂੰ ਜਾਵਾਂ। ਉਹ ਇਸ ਹਫੜਾ ਦਫੜੀ ਦੇ ਵਿੱਚ ਉਹ ਵਰਕਰ ਨੇ ਜਿਹੜੇ ਉਹ ਰੇਲ ਨਾਲ ਟਕਰਾ ਗਏ।
ਉਲਝ ਗਏ ਜੀ ਉਹ?
ਉਲਝ ਗਏ ਉਹ। ਉਹ ਉਲਝਣ ਦਾ ਕਾਰਨ ਆ, ਜੇਕਰ ਇਹ ਪ੍ਰਬੰਧ ਕੀਤਾ ਹੁੰਦਾ ਪ੍ਰਸ਼ਾਸਨ ਦਾ, ਕਿਉਂਕਿ ਇਹ ਪ੍ਰਬੰਧ ਕਰਨ ਦੇ ਪੈਸੇ ਸਰਕਾਰ ਤੋਂ ਵੱਲੋਂ ਮਿਲਦੇ ਨੇ, ਇਹਨੂੰ ਕਾਸਟ ਮਟੀਰੀਅਲ ਕਹਿੰਦੇ ਨੇ। ਉਹ ਕਾਸਟ ਮਟੀਰੀਅਲ ਦੇ ਨੂੰ ਪਤਾ ਨਹੀਂ ਕੀ ਕਰਦੇ ਨੇ, ਆਪ ਖਾਂਦੇ ਨੇ ਜਾਂ ਕੀ ਕਰਦੇ ਨੇ, ਨਹੀਂ ਸਾਨੂੰ ਪਤਾ ਹੈਗਾ, ਪਰ ਇਸ ਚੀਜ਼ ਦਾ ਸਾਰਾ ਪ੍ਰਬੰਧ ਮਿਲਦਾ। ਇਹਨਾਂ ਦੇ ਨਾ ਪ੍ਰਬੰਧ ਕਾਰਨ ਇਹ ਹਾਦਸਾ ਵਾਪਰਿਆ। ਇਹ ਕੋਈ ਪਹਿਲਾ ਹਾਦਸਾ ਨਹੀਂ, ਪਹਿਲਾਂ ਬਹੁਤ ਸਾਰੇ ਹਾਦਸੇ ਵਾਪਰੇ ਨੇ, ਉਹ ਵੀ ਇਸੇ ਕਾਰਨ ਵਾਪਰੇ ਨੇ, ਕਿਉਂਕਿ ਮਨਰੇਗਾ ਜੋ ਕਾਨੂੰਨ ਬਣਿਆ ਹੋਇਆ, ਕੰਮ ਕਰਨਾ ਜਿਹੜਾ ਇੱਕ ਗਰੰਟੀ ਆ, ਕੰਮ 29 ਮਹਿਕਮੇ ਨੇ, 29 ਮਹਿਕਮੇ ਦੇ ਵਿੱਚ ਆਪਦੇ ਆਪਣੇ ਮਹਿਕਮੇ ਨੇ ਬੰਦੇ ਲੈਣੇ ਹੁੰਦੇ ਨੇ, ਉਹ ਕਿਸੇ ਵੀ ਕੰਮ ਦੇ ਉੱਤੇ ਲਾ ਸਕਦੇ ਨੇ। ਬਹੁਤ ਸਾਰੇ ਕੰਮ ਨੇ ਜਿਹੜੇ ਕਿ ਨਹੀਂ ਹੋ ਸਕਦੇ।
ਇਹ ਹਾਦਸਾ ਜਿਹੜਾ ਹੋਇਆ ਹੈ, ਇਹਦਾ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਇਹਦਾ ਤਾਂ ਅਸੀਂ ਜਿਹੜਾ ਰੇਲਵੇ ਟਰੈਕ ਦੇ ਮਹਿਕਮਾ ਹੈ, ਅਸੀਂ ਉਹਨਾਂ ਨੂੰ ਜ਼ਿੰਮੇਵਾਰ ਸਮਝਦੇ ਹਾਂ।
ਇਹ ਨਰੇਗਾ ਵਾਲੇ ਮਜ਼ਦੂਰ ਕੰਮ ਕਰ ਰਹੇ ਸੀ ਜੀ। ਦੋਹੇ ਪਾਸੋਂ ਗੱਡੀਆਂ ਆ ਗਈਆਂ ਜੀ, ਇੱਕ ਪਟਿਆਲੇ ਕੋਲੋਂ ਆ ਗਈ, ਇੱਕ ਨਾਭੇ ਕੋਲੋਂ ਆ ਗਈ।
ਹਾਂਜੀ।
ਪਟਿਆਲੇ ਵਾਲੀ ਗੱਡੀ ਨੇ ਜੀ ਉਹ ਉੱਥੇ ਤਾਂ ਸਹੀ ਇਹ ਉਹ ਚੱਕ ਕੇ ਮਾਰੀ ਜੀ, ਚਪੇਟ 'ਚ ਆ ਗਈ।
ਇਹ ਕੀ ਕਰਦੇ ਕੀ ਸੀ ਜੀ ਉਰੇ?
ਇਹ ਕਰਦੇ ਤੇ ਜੀ ਕੰਮ, ਇਹਦੇ ਵਿੱਚੋਂ ਨਰੇਗਾ ਵਾਲੇ ਮਜ਼ਦੂਰ ਲੱਗੇ ਹੋਏ ਤੇ ਨਾ, ਘਾਹ ਪੱਟਦੇ ਤੇ, ਗੱਡੀ ਦੀ ਲਾਈਨ ਤੋਂ ਘਾਹ ਪੱਟਦੇ ਤੇ ਵਿਚਾਲੇ।
ਅੱਛਾ ਜੀ। ਤੇ ਇਹਦੇ ਪਰਿਵਾਰਕ ਮੈਂਬਰ?
ਪਰਿਵਾਰਕ ਮੈਂਬਰ ਹੈਗੇ।
ਤਿੰਨ ਬੇਟੇ ਨੇ। ਅੱਛਾ।
ਤਿੰਨ ਬੇਟੇ ਨੇ।
ਤੇ ਨੂੰਹਾਂ ਨੇ ਜੀ। ਕਿਸ ਤਰ੍ਹਾਂ ਦਾ ਪਰਿਵਾਰ ਹੈ ਇਹ?
ਪਰਿਵਾਰ ਗਰੀਬ
ਗਰੀਬ ਪਰਿਵਾਰ ਹੈ ਜੀ।
मेरा दृष्टि खोखर नाम है जी, धूरी हेडक्वार्टर।
और मैं यहाँ मेरी धूरी हेडक्वार्टर है, ड्यूटी धूरी थी, मैं यहाँ पे आया था काम देखने के लिए।
ਡਿਊਟੀ ਕਿੱਥੇ ਤੁਹਾਡੀ? ਓਕੇ।
हाँ, मेरे सामने ही जैसे मैं यहाँ पे आया और आके मैं लगभग आध पौन घंटा हुआ था, तो मैं ऐसे इधर से ही गया था, उससे 5 मिनट पहले गाड़ी से इनको बताते हुए कि गाड़ी आ रही है और अपना साइड हट जाओ। जैसे मैं यहाँ से चार खंभे आगे पहुँचा तो इधर डाउन साइड से भी गाड़ी आ गई और जैसे ही बताते चले गए तो उसके बाद जैसे अचानक इनमें से कुछ तो जो है बीच में जो जिनको बोला लगा बैठे रहे, इनमें से कुछ बंदे, तीन चार बंदे इस तरफ क्रॉस करना स्टार्ट कर दिया उन्होंने पहले ही, और कुछ तो क्रॉस करके इनकी एज ज़्यादा हो रही थी तो इन्हें सुनाई भी नहीं दिया बोलने के बाद भी। तो उसके बाद ये लाइन से उतर ही गई थी और हवा के दबाव से और ट्रेन की स्पीड की वजह से ये उसकी चपेट में आ गई साइड से और ऑन स्पॉट यहीं पे एक्सपायर हो गई।
ਦੋ ਗੱਡੀਆਂ ਆ ਗਈ ਸੀ?
हाँ, अप और डाउन एक साथ बिल्कुल दो गाड़ी आई थी।
ਜ਼ਿਆਦਾ ਸਪੀਡ ਸੀ ਗੱਡੀਆਂ ਦੀ?
ਗੱਡੀ की स्पीड, जो इस साइड से ਗੱਡੀ आई थी उसकी स्पीड ज़्यादा ही रहती है, क्योंकि वो गाड़ी पटियाला से चल के सीधे धूरी रुकती है और इधर वाले की थोड़ी कम रहे क्योंकि वो नाभा रुकती है स्टेशन पे। अब 60-70 मतलब किलोमीटर के एरिया में रुकती नहीं है जब वो लगभग, उस वजह से उसकी स्पीड ज़्यादा रखी है।
ਏਐਸਆਈ ਰਜਿੰਦਰ ਸਿੰਘ, ਚੌਂਕੀ ਇੰਚਾਰਜ ਜੀਆਰਪੀ ਨਾਭਾ। ਇਹ ਸਾਨੂੰ ਇਤਲਾਹ ਮਿਲੀ ਸੀਗੀ ਵੀ ਐਦਾਂ ਕੋਈ ਰੇਲਵੇ ਲਾਈਨਾਂ ਤੇ ਕੋਈ ਡੈੱਡ ਬੋਡੀ ਉੱਥੇ ਪਈ ਹੈ, ਕੋਈ ਆ ਗਈ ਥੱਲੇ। ਤੇ ਜਦੋਂ ਅਸੀਂ ਆ ਕੇ ਦੇਖਿਆ, ਉਰੇ ਜਿਹੜੇ ਕੱਲੇ ਮਾਜਰਾ ਪਿੰਡ ਦੀ ਨਰੇਗਾ ਜਿਹੜੀ ਇੱਥੇ ਰੇਲਵੇ ਲਾਈਨਾਂ ਦੇ ਵਿਚਕਾਰ ਕੰਮ ਕਰ ਰਹੇ ਸੀਗੇ, ਤੇ ਉਹ ਜਦੋਂ ਕੁਦਰਤੀ ਦੋਨੇ ਪਾਸੋਂ ਟ੍ਰੇਨਾਂ ਆ ਗਈਆਂ, ਉਹ ਥੋੜਾ ਜਿਹਾ ਅਪਸੈਟ ਜੀ ਹੋਣ ਕਰਕੇ ਟ੍ਰੇਨ ਦੀ ਲਪੇਟ ਚ ਆ ਗਈ। ਉਹਦਾ ਨਾਮ ਹੈਗਾ ਹਰਬੰਸ ਕੌਰ, ਵਾਈਫ ਆਫ ਜੋਧਾ ਸਿੰਘ, ਪਿੰਡ ਕੱਲੇ ਮਾਜਰਾ। ਇਹ 60 ਕੁ ਸਾਲ ਦੇ ਕਰੀਬ ਉਮਰ ਹੈ ਇਹਦੀ, ਤਕਰੀਬਨ 60-65 ਸਾਲ ਦੇ ਕਰੀਬ ਉਮਰ ਹੈ। ਤੇ ਇੱਥੇ ਕੰਮ ਕਰ ਰਹੇ ਸੀਗੇ। ਇਸ ਤਰ੍ਹਾਂ ਕੋਈ ਕਿਸੇ ਦਾ ਵਾਲੇ ਕੰਮ ਕਰਦੇ ਹੀ ਕਦੇ ਉਹਦੀ ਲਪੇਟ ਚ ਆ ਗਈ, ਲਾਈਨਾਂ ਪਾਰ ਕਰਨ ਲੱਗੇ। 194 ਦੀ ਕਾਰਵਾਈ ਕਰਦੇ ਹਾਂ ਅਸੀਂ। ਕਾਰਵਾਈ ਕਰਕੇ ਇਹਨਾਂ ਦੇ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਾਂਗੇ।